Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਜੀ। ਵਿਆਹ ਸ਼ਾਦੀਆਂ ਵਾਸਤੇ ਸਪੈਸ਼ਲ ਵੈਰਾਈਟੀ, ਫੈਂਸੀ ਵੈਰਾਈਟੀ ਆ ਚੁੱਕੀ ਹੈ ਜੀ। ਵੈਰਾਈਟੀ ਤਾਂ ਨਿੱਤੀ ਨਵੀਂ ਆਉਂਦੀ ਰਹਿੰਦੀ ਹੈਗੀ। ਵਿਆਹ ਸ਼ਾਦੀਆਂ ਸੀਜ਼ਨ ਸ਼ੁਰੂ ਹੈਗਾ ਜੀ। ਫੈਂਸੀ ਵੈਰਾਈਟੀ ਬਿਲਕੁਲ। ਕੱਪੜਾ ਦੇਖੋ ਜੀ, ਪੂਰਾ ਸ਼ਾਨਦਾਰ ਕੁਆਲਿਟੀ ਦੇ ਉੱਤੇ ਆਲ ਓਵਰ ਸੂਟ ਹੈ ਜੀ ਇਹ ਕਢਾਈ ਵਾਲਾ। All over suit, fancy suit ਹੈ, ਫੈਂਸੀ ਦੁਪੱਟਾ ਨਾਲ ਜੀ ਇਹਦੇ। ਦੁਪੱਟਾ ਸਾਰਾ ਕਢਾਈ ਵਾਲਾ ਫੈਂਸੀ ਦੁਪੱਟੇ ਦੇ ਨਾਲ ਹੈ ਜੀ ਇਹ ਬਿਲਕੁਲ। ਮਾਰਕੀਟ ਦੇ ਵਿੱਚ ਵਿਕੇ ਪੰਦਰਾਂ ਸੌ, ਵਿਕੇ ਅਠਾਰਾਂ ਸੌ। Bhraava Di Hatti ਦੇ ਉੱਤੇ ਸੇਲ ਮੇਲਾ ਲਾਤਾ ਜੀ ਇਹਦਾ। ਸੇਲ ਮੇਲੇ ਦੇ ਉੱਤੇ ਸਿਰਫ ਸਾਢੇ ਨੌ ਸੌ ਰੁਪਏ ਦਾ ਕਰਤਾ ਸੂਟ ਜੀ ਇਹ। ਸਾਢੇ ਨੌ ਸੌ ਦੇ ਵਿੱਚ ਫੈਂਸੀ ਸੂਟ, ਫੈਂਸੀ ਦੁਪੱਟੇ ਦੇ ਨਾਲ। ਰੰਗ ਬਹੁਤ ਸੋਹਣੇ ਸੋਹਣੇ ਰੰਗਾਂ ਦੇ ਵਿੱਚ ਇਹਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਰੰਗ ਦੇਖੀ ਚੱਲੋ ਜੀ, ਇੱਕ ਤੋਂ ਇੱਕ ਰੰਗ ਵਧੀਆ ਇਹਦੇ ਵਿੱਚ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, Bhraava Di Hatti ਚੈਨਲ ਨੂੰ ਫੋਲੋ ਕਰੋ। ਆ ਦੇਖੋ ਜੀ, ਰੰਗ ਡਿਜ਼ਾਈਨ ਦੇਖੀ ਚੱਲੋ ਇਹਦੇ ਵਿੱਚ, ਬਹੁਤ ਹੀ ਰੰਗ ਤੇ ਡਿਜ਼ਾਈਨ। ਆਹ ਡਿਜ਼ਾਈਨ ਐਕਸਟਰਾ ਸੀਗਾ ਜੀ, ਆਹ ਡਿਜ਼ਾਈਨ ਐਕਸਟਰਾ ਹੈਗਾ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਚਾਰ ਕਲਰਾਂ ਦੇ ਵਿੱਚ ਮਾਲ ਹੈ ਜੀ ਇਹਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਜੀ ਫੈਂਸੀ ਸੂਟ, ਫੈਂਸੀ ਭਾਰੀ ਦੁਪੱਟੇ ਦੇ ਨਾਲ ਸਿਰਫ ਸਾਢੇ ਨੌ ਸੌ ਰੁਪਏ ਦਾ ਕਰਤਾ ਜੀ ਇਹ। ਸਾਢੇ ਨੌ ਸੌ ਰੁਪਏ ਦੇ ਵਿੱਚ ਸਾਰੀ ਕੁੜੀਆਂ ਕਤਰੀਆਂ ਲਈ ਵੈਰਾਈਟੀ ਹੈ ਜੀ, ਵਿਆਹ ਸ਼ਾਦੀਆਂ ਲਈ ਵੈਰਾਈਟੀ ਹੈ ਬਿਲਕੁਲ। ਸੂਟ ਦੇਖੋ ਜੀ, ਸਾਰੇ ਸ਼ਾਨਦਾਰ ਸੂਟ ਹੈ, ਸ਼ਾਨਦਾਰ ਦੁਪੱਟੇ ਨਾਲ ਇਹਨਾਂ ਦੇ। ਆ ਦੇਖੋ ਜੀ, ਸਾਰਾ ਦੁਪੱਟਾ ਦੁਪੱਟਾ ਪੂਰਾ ਵਧੀਆ ਫੈਂਸੀ ਬਣਿਆ ਹੋਇਆ, ਭਾਰੀ ਦੁਪੱਟਾ ਬਣਿਆ ਨਾਲ ਸਾਢੇ ਨੌ ਸੌ ਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲੇ ਉੱਤੇ ਜੀ ਸਪੈਸ਼ਲ ਆਫਰ ਹੈ ਵਿਆਹ ਸ਼ਾਦੀਆਂ ਵਾਸਤੇ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਨਾਲ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। ਰੰਗ ਡਿਜ਼ਾਈਨ ਦੇਖੋ ਜੀ ਕਿੰਨੇ ਸ਼ਾਨਦਾਰ ਆਏ ਹੋਏ ਇਹਦੇ ਵਿੱਚ, ਸਾਰੇ ਰੰਗ ਇੱਕ ਤੋਂ ਇੱਕ ਵਧੀਆ ਜੀ। ਕੁੜੀਆਂ ਕਤਰੀਆਂ ਵਾਲੀ ਵੈਰਾਈਟੀ ਹੈ ਸਾਰੀ ਜੀ, ਨਵੀਂ ਫੈਂਸੀ ਵੈਰਾਈਟੀ ਹੈ ਜੀ ਬਿਲਕੁਲ। ਆ ਦੇਖੋ ਜੀ, ਆਹ ਚਾਰਟ ਨਵਾਂ ਵੀ ਇਹਦੇ ਵਿੱਚ ਆਇਆ ਹੋਇਆ ਹੈਗਾ ਇੱਕ ਫੈਂਸੀ ਚਾਰਟ ਦੇ ਉੱਤੇ, ਜਿਵੇਂ ਆਪਾਂ ਕਹਿੰਦੇ ਹਾਂ ਲਾਲ ਪੀਲੇ ਰੰਗ ਤੋਂ ਬਿਨਾਂ ਹਟ ਕੇ ਰੰਗ ਲੈਣੇ ਜੀ। ਦੇਖੋ ਕਿੰਨੇ ਸ਼ਾਨਦਾਰ ਕਲਰ ਹੈ ਇਹਦੇ ਵਿੱਚ। ਪਿਓਰ ਸਿਮਰ ਸਿਲਕ ਦਾ ਸੂਟ ਹੈ ਇਹ, ਸਾਰਾ ਆਲ ਓਵਰ ਸੂਟ ਹੈ, ਨਾਲ ਫੈਂਸੀ ਦੁਪੱਟਾ ਜੀ ਇਹਦੇ, ਫੈਂਸੀ ਦੁਪੱਟਾ ਨਾਲ ਸਿਮਰ ਸਿਲਕ ਦਾ ਦੁਪੱਟਾ ਜੀ, ਕੱਟ ਵਰਕ ਕਢਾਈ ਦੇ ਨਾਲ।
ਕੱਟ ਵਰਕ ਕਢਾਈ ਦੇ ਨਾਲ ਫੈਂਸੀ ਦੁਪੱਟਾ ਜੀ। ਇਹ ਵੀ ਸਾਢੇ ਨੌ ਸੌ ਦੇ ਕਰਤਾ ਜੀ, ਸਾਢੇ ਨੌ ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਸੂਟ ਫੈਂਸੀ, ਇੱਕ ਤੋਂ ਇੱਕ ਵਧੀਆ ਤੋਂ ਵਧੀਆ ਸੂਟ। ਵਿਆਹ ਸ਼ਾਦੀਆਂ ਵਾਸਤੇ ਸਪੈਸ਼ਲ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ, ਜਾਂ ਕਿਸੇ ਵੀ ਭੈਣ ਭਰਾ ਨੇ ਇਕੱਠੇ ਸੂਟ ਵੇਚਣ ਵਾਸਤੇ ਲੈਣੇ ਹੋਣ ਤਾਂ ਜਿੰਨੇ ਮਰਜ਼ੀ ਦੁਕਾਨ ਤੇ ਲਿਜਾ ਸਕਦਾ ਜੀ ਆ ਕੇ। ਫੈਂਸੀ ਸੂਟ ਸਿਰਫ ਸਾਢੇ ਨੌ ਸੌ ਦੇ ਵਿੱਚ, ਸਿਮਰ ਸਿਲਕ ਦਾ ਸੂਟ ਹੈ, ਨਾਲ ਸਿਮਰ ਸਿਲਕ ਦਾ ਦੁਪੱਟਾ ਇਹਦੇ ਜੀ। ਵੈਰਾਈਟੀ ਤਾਂ ਬਹੁਤ ਹੀ ਆਈ ਹੈ ਜੀ, ਹੋਰ ਜਿੰਨੇ ਮਰਜ਼ੀ ਵੈਰਾਈਟੀ ਲੈ ਸਕਦੇ ਹੋ ਜੀ Bhraava Di Hatti ਦੇ ਉੱਤੇ ਜੀ। ਨਿੱਤ ਨਵੇਂ ਤੋਂ ਨਵੀਂ ਵੈਰਾਈਟੀ, ਨਵੇਂ ਤੋਂ ਨਵੇਂ ਡਿਜ਼ਾਈਨ। ਆਹ ਸੂਟ ਹੋਏ ਭਾਰੀ ਆ ਗਿਆ ਜੀ, ਦੁਪੱਟਾ ਉਦੋਂ ਭਾਰੀ ਇਹਦੇ ਨਾਲ। ਆਹ ਲਓ, ਦੁਪੱਟਾ ਪੂਰਾ ਭਾਰੀ ਬਣਿਆ ਹੋਇਆ ਜੀ। ਸਾਢੇ ਨੌ ਸੌ ਦੇ ਵਿੱਚ ਹੀ ਹੈ ਜੀ Bhraava Di Hatti ਦੇ ਉੱਤੇ ਸਾਢੇ ਨੌ ਸੌ ਦੇ ਵਿੱਚ ਫੈਂਸੀ ਸੂਟ, ਪੂਰੇ ਵੱਡੇ ਦੁਪੱਟੇ ਜੀ, ਅੱਧ ਝੱਲ ਪੂਰੇ ਖੁੱਲ੍ਹੇ ਦੁਪੱਟੇ ਦੇ ਨਾਲ ਹੈ ਇਹ। ਸਾਢੇ ਨੌ ਸੌ ਦਾ ਸੂਟ ਹੈ ਜੀ Bhraava Di Hatti ਦੇ ਉੱਤੇ। ਸੇਲ ਮੇਲਾ ਚੱਲ ਰਿਹਾ ਹੈਗਾ, ਸੇਲ ਮੇਲੇ ਦੇ ਉੱਤੇ ਬਹੁਤ ਹੀ ਰੰਗ ਤੇ ਡਿਜ਼ਾਈਨ ਇਹਦੇ ਵਿੱਚ ਪਹੁੰਚ ਚੁੱਕੇ ਨੇਗੇ। ਇੱਕ ਤੋਂ ਇੱਕ ਰੰਗ ਵਧੀਆ, ਇੱਕ ਤੋਂ ਇੱਕ ਡਿਜ਼ਾਈਨ ਵਧੀਆ। ਆਹ ਦੇਖੋ ਜੀ, ਰੰਗ ਤੇ ਡਿਜ਼ਾਈਨ ਇੱਕ ਤੋਂ ਇੱਕ ਵਧੀਆ ਜੀ ਸਾਰੇ। ਦੁਪੱਟਾ ਦੇਖੋ ਨਾਲ ਸ਼ਾਨਦਾਰ ਜੀ। ਇਹ ਰੰਗਾਂ ਦੇ ਵਿੱਚ ਵੀ ਸਾਰੇ ਐਕਸਟਰਾ ਕਲਰ ਨੇ ਸਾਰੇ ਦੇ, ਨਵੀਂ ਡਿਜ਼ਾਈਨਿੰਗ ਹੈਗੀ। ਸਿਰਫ ਸਾਢੇ ਨੌ ਸੌ ਦਾ ਕਰਤਾ ਜੀ ਇਹ, ਸਾਢੇ ਨੌ ਸੌ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਜੀ ਬਹੁਤ ਫੈਂਸੀ ਸੂਟ ਫੈਂਸੀ ਕੁਆਲਿਟੀ ਦੇ ਵਿੱਚ ਨੇ ਸਾਰੇ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ ਸਾਢੇ ਨੌ ਸੌ ਦੇ ਵਿੱਚ ਫੈਂਸੀ ਸੂਟ ਫੈਂਸੀ ਦੁਪੱਟੇ ਦੇ ਨਾਲ। Bhraava Di Hatti, bus stand road, Maur Mandi.